ਨਵੰਬਰ ਮਹੀਨੇ ਦੇ ਵਿੱਚ 2023 ਦੇ ਵਿੱਚ ਯੂਟਿਊਬਰ elvish ਯਾਦਵ ਦਾ ਜਿਹੜਾ ਨਾਮ ਹੈ, ਉਹ ਅਖਬਾਰਾਂ ਦੀਆਂ ਫਰੰਟ ਪੇਜ ਤੇ ਆ ਗਿਆ ਸੀ। News ਚੈਨਲਸ ਜਿਹੜੇ ਆ, ਉਹਦੀ ਖਬਰ ਲਗਾ ਰਹੇ ਸੀ। ਉਹ ਖਬਰਾਂ ਦੀਆਂ ਸੁਰਖੀਆਂ ਬਣਿਆ ਹੋਇਆ ਸੀ elvish ਯਾਦਵ। ਇਸ ਕਰਕੇ ਨਹੀਂ ਬਣਿਆ ਸੀਗਾ ਕਿ ਉਹ ਜਿਹੜਾ ਪਾਰਟਿਸਿਪੇਟ ਕਰਕੇ ਆਇਆ ਸੀ Big Boss ਦੇ ਵਿੱਚ ਜਾਂ ਉਹ ਇੱਕ ਬਹੁਤ ਮਸ਼ਹੂਰ ਯੂਟਿਊਬਰ ਹੈ। elvish ਯਾਦਵ ਨਵੰਬਰ ਮਹੀਨੇ ਦੇ ਵਿੱਚ ਸੁਰਖੀਆਂ 'ਚ ਇਸ ਕਰਕੇ ਸੀਗਾ ਕਿ ਇੱਕ ਰੇਵ ਪਾਰਟੀ ਜਿਹੜਾ ਵਿੱਚ ਇਸ ਨੇ ਸ਼ਾਮਲ ਹੋਣਾ ਸੀਗਾ ਜਾਂ ਇਹਦੇ ਜਿਹੜੇ ਉਸ ਰੇਵ ਪਾਰਟੀ ਦੇ ਆਰਗੇਨਾਈਜ਼ਰਸ ਹੈ, ਉਹਨਾਂ ਨਾਲ ਸੰਬੰਧ ਸੀਗੇ ਔਰ ਉਸ ਰੇਵ ਪਾਰਟੀ ਦੇ ਵਿੱਚ ਸੱਪ ਅਤੇ ਜਿਹੜਾ ਸੱਪ ਦਾ ਜ਼ਹਿਰ ਹੈ, ਉਹਦੇ ਇਸਤੇਮਾਲ ਤੋਂ ਬਾਅਦ ਜਦੋਂ ਇਹ ਖਬਰਾਂ ਆਈਆਂ ਤਾਂ elvish ਯਾਦਵ ਵੀ ਜਿਹੜਾ ਇਹ ਸੁਰਖੀਆਂ ਬਣਿਆ ਸੀ। ਹਾਲਾਂਕਿ elvish ਯਾਦਵ ਨੇ ਆਪਣੀ ਸਫਾਈ ਦੇ ਵਿੱਚ ਜਦੋਂ ਪੁਲਿਸ ਨੇ ਇਹਦੀ ਇੰਟਰੋਗੇਸ਼ਨ ਕੀਤੀ, ਸੱਪਾਂ ਬਾਰੇ ਪੁੱਛਿਆ, ਸੱਪਾਂ ਦੇ ਜ਼ਹਿਰ ਬਾਰੇ ਪੁੱਛਿਆ, ਤਾਂ ਇਹਨੇ ਇਹੀ ਕਿਹਾ ਕਿ ਇਹ ਜਿਹੜੇ ਸੱਪ ਆ, ਇਹ ਇੱਕ ਗਾਣੇ ਦੇ ਵਿੱਚ ਅਸੀਂ ਸ਼ੂਟ ਕਰਨਾ ਸੀਗਾ, ਗਾਣੇ ਦੀ ਸ਼ੂਟਿੰਗ ਵਾਸਤੇ ਇਹ ਜਿਹੜੇ ਸੱਪ ਅਰੇਂਜ ਕੀਤੇ ਗਏ ਸੀ ਔਰ ਇਹ ਸੱਪ ਮੈਂ ਅਰੇਂਜ ਨਹੀਂ ਕੀਤੇ, ਇਹ ਸੱਪ ਜਿਹੜੇ ਆ ਇੱਕ ਸਿੰਗਰ ਫਾਜ਼ਲਪੁਰੀਆ ਜਿਹਦਾ ਨਾਮ ਹੈ, ਉਹਨੇ ਅਰੇਂਜ ਕੀਤੇ ਸੀ ਔਰ ਇਹ ਵੀਡੀਓ ਜਿਹੜਾ ਬਹੁਤ ਪੁਰਾਣਾ। ਪਰ ਪੁਲਿਸ ਨੇ ਕਿਹਾ ਵੀ ਵੀਡੀਓ ਪੁਰਾਣਾ ਆ, ਰੇਵ ਪਾਰਟੀ ਤਾਂ ਹੁਣੀ ਆਰਗੇਨਾਈਜ਼ ਹੋਈ ਆ, ਇਹਦੇ ਵਿੱਚ ਵੀ ਸੱਪਾਂ ਦੀ ਜਿਹੜੀ ਆ ਉਹ ਸ਼ਮੂਲੀਅਤ ਹੈ ਔਰ ਇਹਦਾ ਜ਼ਹਿਰ ਹੈ, ਤੁਸੀਂ ਉਸ ਪਾਰਟੀ ਦੇ ਵਿੱਚ ਸ਼ਾਮਲ ਹੋਣਾ ਸੀਗਾ। ਤਾਂ ਇਹਨੇ ਕਿਹਾ ਜੀ ਮੈਨੂੰ ਬਤੌਰ ਗੈਸਟ ਉੱਥੇ ਬੁਲਾਇਆ ਜਾ ਰਿਹਾ ਸੀ, ਮੈਂ ਤਾਂ ਐਜ਼ ਅ ਸੈਲੈਬ੍ਰਿਟੀ ਗੈਸਟ ਉਸ ਪਾਰਟੀ ਦੇ ਵਿੱਚ ਜਿਹੜਾ ਸ਼ਿਰਕਤ ਕਰਨੀ ਸੀ। ਉਸ ਪਾਰਟੀ ਦੇ ਵਿੱਚ ਕੀ ਹੋਣਾ ਸੀ, ਉਹਨਾਂ ਦਾ ਮੈਨਿਊ ਕੀ ਸੀ, ਨਸ਼ਾ ਚੱਲਣਾ ਸੀ ਨਹੀਂ ਸੀ, ਮੈਨੂੰ ਇਹਦੇ ਬਾਰੇ ਕੋਈ ਇਲਮ ਨਹੀਂ, ਪਰ ਮੈਨੂੰ ਸਿਰਫ ਇੱਕ ਸਿੰਪਲ ਇਨਵੀਟੇਸ਼ਨ ਆਇਆ ਸੀਗਾ ਕਿ ਤੁਸੀਂ ਇਸ ਪਾਰਟੀ ਦੇ ਵਿੱਚ ਸ਼ਾਮਲ ਹੋਣਾ। ਪੁਲਿਸ ਜਿਹੜੀ ਆ ਉਹ ਉਦੋਂ ਤੋਂ ਹੀ ਇਨਵੈਸਟੀਗੇਟ ਕਰ ਰਹੀ ਸੀਗੀ ਕਿਉਂਕਿ ਇਹ ਸੱਪ ਜਿਹੜੇ ਆ ਕਿੱਥੋਂ ਆ ਰਹੇ ਆ, ਵਾਈਲਡ ਲਾਈਫ ਐਕਟ ਦੇ ਤਹਿਤ ਕੇਸ ਦਰਜ ਹੋਇਆ ਸੀ। ਹੁਣ ਇਸ ਮਾਮਲੇ ਦੇ ਵਿੱਚ ਅਹਿਮ ਖੁਲਾਸਾ ਇਹ ਹੋਇਆ ਵੀ ਇਹਨਾਂ ਸੱਪਾਂ ਨੂੰ ਸਪਲਾਈ ਜਿਹੜਾ ਬੰਦਾ ਕਰਦਾ ਵਾ, ਉਹ ਪੰਜਾਬ ਦੇ ਨਾਲ ਸੰਬੰਧਿਤ ਆ, ਪੰਜਾਬ ਦੇ ਲੁਧਿਆਣਾ ਦੇ ਨਾਲ ਸੰਬੰਧਿਤ ਹੈ। ਨਾਮ ਇਹਦਾ ਸਿਕੰਦਰ ਦੱਸਿਆ ਜਾ ਰਿਹਾ, ਉਮਰ ਇਹਦੀ 34 ਸਾਲ ਹੈ। ਜਦੋਂ ਇਨਵੈਸਟੀਗੇਸ਼ਨ ਦੇ ਦੌਰਾਨ ਪਤਾ ਲੱਗਾ ਵੀ ਸ਼ੂਟਿੰਗ ਵਾਸਤੇ ਜਾਂ ਜਦੋਂ ਸੱਪਾਂ ਦਾ ਜ਼ਹਿਰ ਚਾਹੀਦਾ ਹੁੰਦਾ ਤਾਂ ਕਿਹੜਾ ਬੰਦਾ ਤੁਹਾਨੂੰ ਇਹ ਪ੍ਰੋਵਾਈਡ ਕਰਾਂਦਾ, ਤਾਂ ਇਹਦਾ ਨਾਮ ਆਇਆ। ਜਦੋਂ ਇਹਦਾ ਨਾਮ ਆਇਆ, ਫਿਰ ਪੁਲਿਸ ਨੇ ਟਰੈਪ ਲਗਾਇਆ ਇਹਨੂੰ। ਹੁਣ ਪੁਲਿਸ ਨੇ ਖਰੜ ਦੇ ਬੱਸ ਸਟੈਂਡ ਤੋਂ ਜਿਹੜਾ ਗ੍ਰਿਫਤਾਰ ਕੀਤਾ। ਪੁਲਿਸ ਨੇ ਇਹਨੂੰ ਕਾਲ ਕੀਤੀ ਕਿ ਅਸੀਂ ਇੱਕ ਗਾਣੇ ਦੀ ਸ਼ੂਟਿੰਗ ਵਾਸਤੇ ਸੱਪ ਚਾਹੀਦੇ ਆ। ਇਹ ਬੰਦਾ ਕਹਿੰਦਾ ਜੀ ਮਿਲ ਜਾਣਗੇ। ਫਿਰ ਉਹਨਾਂ ਨੇ ਕਿਹਾ ਵੀ ਸਾਨੂੰ ਉਹਦਾ ਜ਼ਹਿਰ ਵੀ ਚਾਹੀਦਾ। ਫਿਰ ਇਹ ਕਹਿੰਦਾ ਜੀ ਉਹ ਵੀ ਮੁਹੱਈਆ ਕਰਾ ਦਾਂਗੇ। ਜਦੋਂ ਇਹ ਖਰੜ ਦੇ ਬੱਸ ਸਟੈਂਡ ਦੇ ਉੱਤੇ ਉਹਨਾਂ ਨੂੰ ਸੱਪਾਂ ਦੀ ਤੇ ਜ਼ਹਿਰ ਦੀ ਡਿਲੀਵਰੀ ਦੇਣ ਗਿਆ ਤਾਂ ਪੁਲਿਸ ਨੇ ਇਸ ਸਿਕੰਦਰ ਨਾਂ ਦੇ ਸ਼ਖਸ ਨੂੰ ਗ੍ਰਿਫਤਾਰ ਕਰ ਲਿਆ। ਇਹਦੇ ਕੋਲੋਂ ਜਿਹੜੇ ਆ 4 ਕੋਬਰਾ ਸੱਪ ਤੇ 3 ਜਿਹੜੇ ਦੂਜੇ ਨਾਰਮਲ ਸਨੇਕਸ ਆ, ਜਿਹੜੇ ਗਾਣਿਆਂ ਦੇ ਵਿੱਚ ਵਰਤੇ ਜਾਂਦੇ ਆ ਜਾਂ ਉਹਨਾਂ ਦਾ ਕੋਈ ਜ਼ਹਿਰ ਵੀ ਇਸਤੇਮਾਲ ਹੁੰਦਾ, ਉਹ ਬਰਾਮਦ ਹੋਏ ਆ। ਹੁਣ ਵਾਈਲਡ ਲਾਈਫ ਐਕਟ ਦੇ ਤਹਿਤ ਇਹ ਜਿਹੜਾ ਸਾਰਾ ਮਾਮਲਾ ਇਹ ਦਰਜ ਸੀਗਾ। ਵੱਡੇ ਯੂਟਿਊਬਰ elvish yadav ਦਾ ਨਾਮ ਇਹਦੇ ਨਾਲ ਜੁੜਿਆ ਹੋਇਆ। ਰੇਵ ਪਾਰਟੀ ਅਸੀਂ ਸਾਰੇ ਜਾਣਦੇ ਹਾਂ, ਰੇਵ ਪਾਰਟੀ ਦੇ ਵਿੱਚ ਜਿਹੜਾ ਦੁਨੀਆ ਭਰ ਦਾ ਜਿਹੜਾ ਨਸ਼ਾ ਹੁੰਦਾ ਉਹ ਵਰਤਾਇਆ ਜਾਂਦਾ। ਦੁਨੀਆ ਭਰ ਦੇ ਵਿੱਚ ਜਿੰਨੀਆਂ ਵੀ ਨਸ਼ੇ ਦੀਆਂ ਕਿਸਮਾਂ ਨੇ, ਜਿੰਨੇ ਪ੍ਰਕਾਰ ਦਾ ਵੀ ਨਸ਼ਾ ਹੁੰਦਾ, ਉਹਨਾਂ ਪਾਰਟੀਆਂ ਦੇ ਵਿੱਚ ਉਹਦਾ ਰੱਜ ਕੇ ਇਸਤੇਮਾਲ ਹੁੰਦਾ। ਔਰ ਵੈਸਟ ਦੇ ਵਿੱਚ, ਵਿਦੇਸ਼ਾਂ ਦੇ ਵਿੱਚ ਸੱਪ ਦੇ ਜ਼ਹਿਰ ਨੂੰ ਸੇਵਨ ਕਰਨ ਦਾ ਇੱਕ ਨਵਾਂ ਹੀ ਚੱਲਣ ਚੱਲ ਗਿਆ ਹੋਇਆ। ਜਿਹੜੇ ਰੀਹੈਬਿਲੇਸ਼ਨ ਸੈਂਟਰ ਵਾਲੇ ਆ ਜਾਂ ਜਿਹੜੇ ਡਾਕਟਰਸ ਨੇ ਨਸ਼ੇ ਨੂੰ ਡੀਲ ਕਰਦੇ ਜਾਂ ਨਸ਼ੇ ਤੋਂ ਬਾਹਰ ਜਿਨ੍ਹਾਂ ਨੂੰ ਕੱਢਦੇ ਆ, ਉਹਨਾਂ ਨੂੰ ਡੀਲ ਕਰਦੇ ਆ, ਨਾਈਕੋਸਾਈਕੈਟ੍ਰਿਕਸ ਜਿਹੜੇ ਨਿਊਰੋਸਾਈਕੈਟ੍ਰਿਕਸ ਹੁੰਦੇ ਆ, ਉਹ ਇਹ ਦੱਸਦੇ ਆ ਵੀ ਜਦੋਂ ਬੰਦੇ ਦਾ ਸਰੀਰ ਤਮਾਮ ਨਸ਼ਿਆਂ ਤੋਂ ਅੱਕ ਜਾਂਦਾ ਪਰ ਉਹਨੂੰ ਨਸ਼ੇ ਦੀ ਤੋੜ ਮਹਿਸੂਸ ਹੁੰਦੀ ਆ, ਤਾਂ ਉਸ ਵੇਲੇ ਇਹ ਜਿਹੜਾ ਸੱਪ ਦਾ ਜ਼ਹਿਰ ਹੈ ਇਹ ਬਤੌਰ ਨਸ਼ੇ ਵਾਂਗੂ ਕੰਮ ਕਰਦਾ, ਬੰਦਾ ਇਹਨੂੰ ਨਸ਼ੇ ਦੇ ਤੌਰ ਤੇ ਫਿਰ ਲੈਣਾ ਸ਼ੁਰੂ ਕਰ ਦਿੰਦਾ। ਹੁਣ ਜਿੱਥੇ ਇਹ ਸਿਕੰਦਰ ਨਾਮ ਦਾ ਸ਼ਖਸ ਜਿਹੜਾ ਫੜਿਆ ਗਿਆ, ਜਿਹਦੇ ਕੋਲੋਂ ਸੱਪ ਵੀ ਬਰਾਮਦ ਹੋਏ ਤੇ ਜਿਹੜਾ ਸੱਪਾਂ ਦਾ ਜ਼ਹਿਰ ਹੈ ਉਹ ਵੀ ਬਰਾਮਦ ਹੋਇਆ, ਇਹਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਪਰ ਹੁਣ ਇਹਨੂੰ ਜਦੋਂ ਗ੍ਰਿਫਤਾਰ ਕਰ ਲਿਆ, ਫਿਰ ਇੱਕ ਵਾਰੀ ਇਹ ਜਿਹੜਾ ਮਾਮਲਾ ਦੱਬ ਗਿਆ ਸੀਗਾ ਜਾਂ ਇਸ ਵੇਲੇ ਠੰਡੇ ਬਸਤੇ 'ਚ ਪੈ ਗਿਆ ਸੀ, ਇਹ ਇੱਕ ਵਾਰੀ ਫੇਰ ਬਾਹਰ ਆ ਗਿਆ। ਹੁਣ ਦੇਖਦੇ ਆ ਇਹ ਜਿਹੜਾ ਸਿਕੰਦਰ ਨਾਂ ਦਾ ਸ਼ਖਸ ਜਿਹਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ, ਇਹ ਹੁਣ ਹੋਰ ਕੀ ਖੁਲਾਸੇ ਕਰੇਗਾ।
Subscribe to Oneindia channel and never miss an update.